ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਅ, ਕਲਾਈਡ ਦੇ ਵਿੱਚ। ਕਲਾਈਡ ਦੇ ਵਿੱਚ ਜਿਹੜਾ ਤੁਸੀਂ ਪਿੱਛੇ ਮੈਚ ਦੇਖ ਰਹੇ ਹੋ, ਇਹ ਮੈਚ ਚੱਲ ਰਿਹਾ ਜੀ grand final M P L Melbourne Premier League ਦੋ ਹਜ਼ਾਰ ਚੌਵੀ, ਜਿਹੜਾ ਵਿੰਟਰ ਕੱਪ ਆ ਜੀ, ਉਹਦਾ ਅੱਜ ਗ੍ਰੈਂਡ ਫਾਈਨਲ ਆ। ਅ, ਪਹਿਲਾ ਜਿਹੜਾ ਅ, ਤੁਸੀਂ ਦੇਖ ਰਹੇ ਹੋ ਪਿੱਛੇ ਖਿਡਾਰੀ ਅ, ਜਿਹੜੇ ਖੇਡ ਰਹੇ ਸੀ, ਜਿਹੜੀ ਪਹਿਲੀ ਇਨਿੰਗ ਆ ਖਤਮ ਹੋ ਚੁੱਕੀ ਆ। ਹੁਣ ਦੂਸਰੀ ਇਨਿੰਗ ਦਾ ਆਪਾਂ ਜਿਹੜਾ ਅ, ਦਿਖਾਵਾਂਗੇ। ਥੋੜੀ ਆਪਾਂ ਆਰਗੇਨਾਈਜ਼ਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਔਰ ਤੁਸੀਂ ਦੇਖ ਰਹੇ ਹੋ ਕੈਮਰੇ ਦੇ ਵਿੱਚ ਕਿ ਜਿਹੜੀ ਇਨਿੰਗ ਆ ਉਹ ਖਤਮ ਹੋ ਚੁੱਕੀ ਆ। ਬਹੁਤ ਸੋਹਣੀ ਜਿਹੜੀ ਖੇਡ ਆ ਉਹ ਅ, ਉਹਦਾ ਜਿਹੜਾ ਪਹਿਲਾ ਸੈਸ਼ਨ ਆ ਖਤਮ ਹੋ ਚੁੱਕਿਆ। ਬਹੁਤ ਜਲਦ ਜਿਹੜੀ ਦੂਸਰੀ ਟੀਮ ਆ ਉਹਦੀ ਬੈਟਿੰਗ ਆਊਗੀ ਤੇ ਆਪਾਂ ਥੋੜੀ ਜਿਹੀ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮਨਪ੍ਰੀਤ ਸੰਧੂ ਬਾਈ ਤੇ ਇੱਕ ਜਿਹੜੇ ਇਸ M P L Melbourne Premier League ਜਿਹੜੀ ਬੈਕਬੋਨ ਆਪਾਂ ਕਹਿ ਦਿੰਦੇ ਸਪਾਂਸਰ ਹੁੰਦੇ ਨੇ, ਜਿਨ੍ਹਾਂ ਤੋਂ ਆਪਾਂ ਬਹੁਤ ਸਾਰੀ ਜਿਹੜੀ ਸਪੋਰਟ ਮਿਲਦੀ ਆ। ਔਰ ਅ, ਅ, ਮਨਪ੍ਰੀਤ ਬਾਈ ਹੋਣਾ ਦਾ ਜਿਹੜਾ ਇਹ ਵੱਖਰਾ ਇੱਕ ਹਰ ਵਾਰ, ਕਿਉਂਕਿ ਮੈਨੂੰ ਐਜ਼ ਏ ਰੈੱਡ ਡਾਟ ਜੁੜਨ ਦਾ ਮੌਕਾ ਮਿਲਦਾ ਹਰ ਵਾਰ ਬਾਈ ਹੋਣਾ ਨਾਲ, ਤੇ ਬ- ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਬਹੁਤ ਸਾਰੀਆਂ ਲੀਗਸ ਨਾਲੋਂ ਡਿਫਰੈਂਟ ਹੁੰਦੀਆਂ ਨੇ ਔਰ ਉਸ ਚੀਜ਼ ਦਾ ਆਪਾਂ ਸ਼ਾਦੀ ਭਰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਾਰਾ ਕਿਵੇਂ ਰਿਹਾ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਸਾਰਿਆਂ ਦਾ।
ਬਾਈ, ਜਿਹੜਾ ਆਪਾਂ ਦੇਖਦੇ ਹਾਂ ਕੋਵਿਡ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ, ਮੈਨੂੰ ਯਾਦ ਆ ਆਪਾਂ ਅ, ਜਿਹੜਾ ਨਾਰੇਵਰਨ ਤੋਂ ਸਟਾਰਟ ਹੋਇਆ, ਇੱਕ ਬਹੁਤ ਸੋਹਣਾ ਤੁਸੀਂ ਤੁਹਾਡਾ ਜਿਹੜਾ ਹੁੰਦਾ ਵੀ ਜਿੱਥੋਂ ਸਟਾਰਟ ਕਰਦੇ ਹੋ, ਆਪਾਂ ਵਿੰਟਰ ਸਮਰ ਦੇ ਨਾਲ ਨਾਲ ਤੀਹ ਓਵਰ ਵਾਲਾ ਵੀ ਕਰਵਾਇਆ। ਇਸ ਵਾਰ ਜਿਹੜਾ ਆਪਾਂ ਅੱਜ ਗ੍ਰੈਂਡ ਫਾਈਨਲ ਦੇਖ ਰਹੇ ਹਾਂ, ਪਹਿਲਾ ਅ, ਖਤਮ ਹੋ ਗਿਆ ਸੈਸ਼ਨ, ਹੁਣ ਉਸ ਓਵਰਆਲ ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਹਾਂਜੀ ਭਾਜੀ, ਅ, ਬਹੁਤ ਜ਼ਿਆਦਾ ਵਧੀਆ ਰਿਹਾ ਟੀਮਾਂ ਨਾਲ ਸਾਡਾ ਐਕਸਪੀਰੀਅੰਸ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਪਿਛਲੇ ਚਾਰ ਸਾਲਾਂ ਤੋਂ ਆਰਗੇਨਾਈਜ਼ ਕਰ ਰਹੇ ਹਾਂ ਤੇ ਅੱਜ ਆਪਣਾ ਗ੍ਰੈਂਡ ਫਾਈਨਲ ਸੀ। ਪਿੱਛੇ ਗ੍ਰੇਡ ਗ੍ਰੇਡ ਟੂ ਦਾ C U C C Kings versus ਬਾਦਸ਼ਾਹ ਇਲੈਵਨ ਦਾ ਹੋ ਕੇ ਹਟਿਆ, ਜਿਹਦੇ ਵਿੱਚ C U C C ਨੇ ਜਿੱਤਿਆ। ਤੇ ਹੁਣ ਆਪਣੀ ਹਾਫ ਇਨਿੰਗਸ ਦੇ ਵਿੱਚ ਇੱਧਰ ਗ੍ਰੇਡ ਗ੍ਰੇਡ ਵਨ ਦਾ ਗ੍ਰੈਂਡ ਫਾਈਨਲ ਹਜ਼ਾਰਾ cricket club plus Melbourne ਬੁੱਲ ਮੈਲਬਨ ਬੁਲਸ ਦਾ ਚੱਲ ਰਿਹਾ ਤੇ ਉਹ ਇਨਿੰਗ ਵੀ ਆਪਣੀ ਅੱਧੀ ਕੰਪਲੀਟ ਹੋ ਚੁੱਕੀ ਆ। ਤੇ ਓਵਰਆਲ ਜੇ ਐਕਸਪੀਰੀਅੰਸ ਦੀ ਆਪਾਂ ਗੱਲ ਕਰੀਏ, ਅ, ਟੀਮਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਮਤਲਬ ਜੇ ਆਪਾਂ ਵੇਖਿਆ, ਕਿਉਂਕਿ ਟੀਮਾਂ ਤੋਂ ਬਿਨਾ ਟੂਰਨਾਮੈਂਟ ਅੱਗੇ ਨਹੀਂ ਵੱਧ ਸਕਦੇ, ਤੇ ਓਵਰਆਲ ਉਹਨਾਂ ਨੇ ਵੀ ਜਿਵੇਂ ਸਾਡੀ ਸਪੋਰਟ ਕੀਤੀ, ਅਸੀਂ ਵੀ ਕ੍ਰਿਕਟ ਨੂੰ ਇੱਕ ਵਧੀਆ ਪਲੇਟਫਾਰਮ ਦੇ ਸਕੀਏ ਉਹਨਾਂ ਨੂੰ। ਹਰੇਕ ਸਾਲ ਅਸੀਂ ਨਵੀਂ ਤੋਂ ਨਵੀਂ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੋਪਫੁਲੀ ਅੱਗੇ ਵੀ ਇਸੇ ਚੀਜ਼ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਜਿਵੇਂ ਪਿਛਲੇ ਸਾਲ ਸਮਰ ਕੱਪ ਵੀ ਸ਼ੁਰੂ ਕੀਤਾ ਸੀ ਤੇ ਉਹ ਆਪਣਾ ਇੱਕ ਸੈਕਿੰਡ ਈਅਰ ਇਸ ਸਾਲ, ਤੇ ਅਸੀਂ ਵੱਧ ਤੋਂ ਵੱਧ ਟੀਮਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਅਸੀਂ ਉਹਨੂੰ ਜਿਹੜਾ ਸਾਡਾ ਇੱਕ ਅ, ਬਣਿਆ ਹੋਇਆ ਪਲੇਟਫਾਰਮ, ਉਹਨੂੰ ਆਪਾਂ ਅੱਗੇ ਕੰਟੀਨਿਊ ਕਰ ਸਕੀਏ ਤੇ ਟੀਮਾਂ ਦਾ ਸਾਡੇ ਤੇ ਟਰਸਟ ਬਣਿਆ ਰਹੇ।
ਬਿਲਕੁਲ ਬਈ, ਅ, ਮੈਂ ਕਿਉਂਕਿ ਇਹਦੀ ਸ਼ਾਦੀ ਭਰ ਸਕਦਾ, ਐਜ਼ ਏ ਰੈੱਡ ਡਾਟ ਮੈਂ ਹਰ ਮੈਚ ਨੂੰ ਕਵਰ ਕਰਦਾ।
ਹੋਰ ਵੀ ਲੀਗਸ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਪਰ ਇੱਕ ਤਾਂ ਸਭ ਤੋਂ ਚੰਗੀ ਗੱਲ ਜਿਹੜੀ ਲੱਗਦੀ ਵੀ ਨੋ ਅਲਕੋਹਲ, ਇਹ ਸਾਡਾ ਬਹੁਤ ਚੰਗੀ ਗੱਲ ਆ। ਆਪਾਂ ਨੂੰ ਲੱਗਦਾ ਵੀ ਸਪੋਰਟਸ ਐਜ਼ ਏ ਸਪੋਰਟਸ ਹੀ ਲਿਆ ਜਾਵੇ। ਔਰ ਜਦੋਂ ਆ ਕੇ ਇੱਥੇ ਦੇਖੀਦਾ ਜਿਹੜਾ ਲੈਵਲ ਹੁੰਦਾ ਪਲੇਅਰਾਂ ਦਾ ਪਲੇ ਕਰਨ ਦਾ ਜਾਂ ਔਨ ਟਾਈਮ ਸਟਾਰਟ ਹੋਣ ਦਾ ਜਾਂ ਜੋ ਜਿਹੜੀ ਵੀ ਕੋਈ ਮਾੜੀ ਮੋਟੀ ਦਿੱਕਤ ਆਉਂਦੀ, ਉਹਨੂੰ ਨਾਲ ਦੀ ਨਾਲ ਹੱਲ ਕਰਨਾ। ਮਨਪ੍ਰੀਤ ਬਾਈ, ਇੱਕ ਤਾਂ ਇਹ ਚੀਜ਼ ਵੱਖਰੀ ਆ, ਔਰ ਜੇ ਆਉਣ ਵਾਲੇ ਥੋੜ੍ਹੇ ਜਿਹੇ ਆਪਾਂ ਦੱਸੀਏ ਵੀ ਅ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਆਪਾਂ ਲੈ ਕੇ ਆ ਰਹੇ ਹਾਂ ਕਾਪੀ।
ਭਾਜੀ, ਹੁਣ ਜਿਸ ਤਰ੍ਹਾਂ ਇਹਨਾਂ ਨੇ ਮਨਪ੍ਰੀਤ ਭਾਈ ਨੇ ਤੁਹਾਨੂੰ ਆਲਰੇਡੀ ਦੱਸਿਆ ਕਿ ਅਸੀਂ ਐਰਕਾ ਸਮਰ ਕੱਪ ਵੀ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਸ ਤਰ੍ਹਾਂ ਲਾਸਟ ਈਅਰ ਸਾਨੂੰ ਸੋਲਾਂ ਟੀਮਾਂ ਨੇ ਸਹਿਯੋਗ ਦਿੱਤਾ ਸੀ ਤੇ ਐਰਕਾ ਸਮਰ ਦੇ ਵਿੱਚ ਸਾਡੀ ਉਮੀਦ ਹੈ, ਸਾਡੀ ਉਮੀਦ ਅਰਾਊਂਡ ਤੀਹ ਟੀਮ ਸਾਡੇ ਨਾਲ ਜੁੜੂਗੀਆਂ ਤੇ ਜਿਹਦੇ ਨਾਲ ਅਸੀਂ ਸਮਰ ਦੇ ਵਿੱਚ ਬਹੁਤ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਉਦੋਂ ਵੈਦਰ ਵੀ ਵਧੀਆ ਹੁੰਦਾ। ਚਲੋ ਵਿੰਟਰ 'ਚ ਟੀਮਾਂ ਸਹਿਯੋਗ ਦਿੰਦੀਆਂ, ਬਟ ਜਿਹੜਾ ਸਮਰ 'ਚ ਖੇਡਣ ਦਾ ਵੱਖਰਾ ਹੀ ਮਜ਼ਾ ਆ ਜੀ। ਤੇ ਇਸ ਕਰਕੇ ਹੁਣ ਅਸੀਂ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਟੀਮਾਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨ ਤੇ ਅਸੀਂ ਸਮਰ ਨੂੰ ਵੀ ਵੱਡਾ ਕਰ ਸਕੀਏ ਵਿੰਟਰ ਵਾਂਗੂ। ਇਹੋ ਹੀ ਸਾਡੀ ਉਮੀਦ ਆ ਜੀ।
ਬਿਲਕੁਲ ਜੀ, ਅੱਜ ਵੀ ਆਪਾਂ ਜੇ ਗੱਲ ਕਰੀਏ ਤਾਂ ਲੱਕੀ ਰਹੇ ਆਪਾਂ ਕਿ ਮੀਂਹ ਹੈ ਨਹੀਂਗਾ। ਮੈਲਬਨ ਦੇ ਵੈਦਰ ਦੇ ਵਿੱਚ, ਉਹ ਵੀ ਵਿੰਟਰ ਦੇ ਵਿੱਚ, ਬਹੁਤ ਸੋਹਣਾ ਜਿਹੜਾ ਅ, ਸਿਰੇ ਲੱਗ ਗਿਆ। ਸਾਡੇ ਨਾਲ ਵਿਕਰਮ ਬਾਈ ਨੇ ਗੁਰਜ਼ੋਰਾ ਹੋਮਸ ਤੋਂ। ਅ, ਬਾਈ ਹੁਣੀ ਐਜ਼ ਅ ਸਪਾਂਸਰ ਜੁੜੇ ਨੇ mpl ਦੇ ਨਾਲ, ਮੈਲਬਨ ਪ੍ਰੀਮੀਅਰ ਲੀਗ। ਬਾਈ, ਕਿੱਦਾਂ ਦਾ ਐਕਸਪੀਰੀਅੰਸ ਆ? ਪਹਿਲਾ ਸਵਾਲ ਤਾਂ ਇਹੀ ਹੈ ਜੀ।
ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਹੈ ਜੀ। ਮੈਂ ਪਹਿਲੀ ਵਾਰੀ ਜੁੜਿਆ ਤੇ ਬਹੁਤ ਹੀ ਜ਼ਿਆਦਾ ਆਨੰਦ ਆ। ਤੇ ਬੱਚਿਆਂ ਨੂੰ ਲੈ ਕੇ ਆਓ ਨਾਲ, ਫੈਮਿਲੀ ਨੂੰ ਲੈ ਕੇ ਆਓ ਤੇ ਬੱਚਿਆਂ ਨੂੰ ਦਿਖਾਓ ਮੈਚ ਤੇ ਖਾਣ ਪੀਣ ਦਾ ਕੰਮ ਪੂਰਾ ਹੀ ਉਰੇ ਸਿਰਾ। ਹਾਂ, ਜ਼ਰੂਰ।
ਬਾਈ, ਬਿਜ਼ਨਸ ਬਾਰੇ ਵੀ, ਗੁਰਜ਼ੋਰਾ ਹੋਮਸ ਬਾਰੇ ਜੇ ਗੱਲ ਕਰੀਏ, ਕੀ ਕੀ ਆਪਣੀਆਂ ਸਰਵਿਸਿਜ਼ ਨੇ ਔਰ ਜੇ ਡਿਟੇਲਸ ਥੋੜੀ ਦੱਸ ਸਕੋ ਵੀ ਕੰਟੈਕਟ ਜੇ ਕਿਸੇ ਨੇ ਕਰਨਾ ਤਾਂ ਉਹ ਕਿੱਥੇ ਕਰ ਸਕਦੇ?
ਜ਼ਰੂਰ ਜ਼ਰੂਰ ਜੀ। ਆਪਾਂ ਕਰਦੇ ਹਾਂ single storey, double storey, town house renovations, units, ਕੋਈ ਵੀ ਕੰਮ ਹੋਵੇ ਰਿਲੇਟਡ ਬਿਲਡਿੰਗ ਆਪਾਂ ਕਰਦੇ ਹਾਂ। ਤੇ ਤੁਸੀਂ ਸਾਨੂੰ ਗੂਗਲ ਤੇ ਸਰਚ ਕਰ ਸਕਦੇ ਹੋ ਤੇ ਉੱਥੇ ਸਾਰੀਆਂ ਡਿਟੇਲਾਂ ਪਈਆਂ ਨੇ। ਤੁਸੀਂ ਉੱਥੋਂ ਸਾਨੂੰ ਈਮੇਲ ਕਰ ਸਕਦੇ ਹੋ ਤੇ ਜ਼ਰੂਰ ਕਰੋ ਜੀ। ਤੇ ਕੁਆਲਿਟੀ ਕੰਮ ਕਰਦੇ ਹਾਂ ਆਪਾਂ ਤੇ ਸਪੀਡ ਤੇ ਕੰਮ ਕਰਦੇ ਹਾਂ ਤੇ ਜ਼ਰੂਰ ਸਾਨੂੰ ਸੰਪਰਕ ਕਰੋ ਜੀ।
ਅ, ਬਿਲਕੁਲ ਜੀ, ਧੰਨਵਾਦ ਬਾਈ ਤੁਹਾਡਾ ਵੀ। ਔਰ ਅ, ਮੈਨੂੰ ਬਾਈ ਹੁਣਾਂ ਨਾਲ ਜੁੜਿਆ ਨੂੰ ਸ਼ੁਰੂ ਤੋਂ ਪਹਿਲੇ ਦਿਨ ਤੋਂ ਨਾਲ ਜੁੜੇ ਹਾਂ, ਤਾਂ ਮੈਂ ਕਹਿ ਸਕਦਾ ਵੀ ਜਿੰਨੇ ਹੋਰ ਸਪਾਂਸਰ ਨੇ ਭਰਾ ਹਰ ਵਾਰ ਜੁੜਦੇ ਨੇ। ਸੋ ਉਮੀਦ ਆ ਤੁਸੀਂ ਵੀ ਬਾਈ ਹੁਣਾਂ ਨਾਲ ਹ- ਅ, ਜੁੜੇ ਰਹੋਗੇ।
ਨਹੀਂ, ਜ਼ਰੂਰ ਜ਼ਰੂਰੀ, ਆਪਾਂ ਨਾਲ ਹੀ ਆ ਬਾਈ ਹੁਣਾਂ ਦੇ। ਹੁਣ ਆਪਾਂ ਨੂੰ mpl ਨੂੰ ਵੱਡਾ ਕਰੀਏ। ਤੁਸੀਂ ਬੱਚਿਆਂ ਨੂੰ ਲੈ ਕੇ ਆਓ ਉਰੇ ਤੇ ਦਿਖਾਓ ਬੱਚਿਆਂ ਨੂੰ ਤੇ ਆਪਾਂ ਅਗਲੇ ਸਾਲ ਇਹਨੂੰ ਹੋਰ ਉੱਪਰ ਲੈ ਕੇ ਚੱਲੀਏ।
ਧੰਨਵਾਦ, ਧੰਨਵਾਦ ਵਿਕਰਮ ਬਾਈ, ਮਨਪ੍ਰੀਤ ਬਾਈ, ਧੰਨਵਾਦ ਜੀ ਤੁਹਾਡਾ। ਸੋ ਬਿਲਕੁਲ ਜੀ, mpl ਨੂੰ ਹੋਰ ਅ, ਵੱਡੇ ਲੈਵਲ ਤੇ ਅ, ਜਿਹੜਾ ਕੱਪ ਆ ਉਹ ਲੈ ਕੇ ਜਾਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਹਰ ਸਾਲ ਅ, ਜਿਹੜਾ ਇੱਥੇ ਗ੍ਰੈਂਡ ਫਾਈਨਲ ਹੁੰਦਾ, ਉਹਦੇ ਵਿੱਚ ਕੋਸ਼ਿਸ਼ ਹੁੰਦੀ ਵੀ ਜਿਹੜੀਆਂ ਫੈਮਲੀਜ਼ ਨੇ ਅ, ਉਹ ਵੀ ਆਉਣ। ਪਿੱਛੇ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਇਕੱਠ ਆ। ਬਲਵਿੰਦਰ ਬਾਈ ਨੂੰ ਮੈਂ ਕਹੂੰਗਾ ਥੋੜਾ ਆਪਾਂ ਦਿਖਾ ਦਿੰਨੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਆਲਰੇਡੀ ਪਹੁੰਚੇ ਹੋਏ ਨੇ, ਹਾਲਾਂਕਿ ਥੋੜਾ ਜਿਹੜਾ ਠੰਡ ਕਾਫੀ ਇੱਥੇ ਵੇਖਣ ਨੂੰ ਮਿਲੀ ਆ। ਸੋ ਆਪਾਂ ਹੁਣ ਅ, ਧੰਨਵਾਦ ਕਰਦੇ ਆ ਸਾਰੇ ਸਪਾਂਸਰਸ ਦਾ, ਮਨਪ੍ਰੀਤ ਬਾਈ ਹੋਣਾ ਦਾ, ਤੇ ਤੁਸੀਂ ਦੇਖਦੇ ਰਹੋ ਜੀ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ।